ਇਸ਼ਾਰਾ ਤੇ ਸਿੱਧੀ ਗੱਲ ਹੈ ਨਾ ਕਿ ਪਾਰਟੀਆਂ ਜਦੋਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਜ਼ਿਆਦਾ ਤਵੱਜੋ ਦਿੰਦੀਆਂ ਨਾ, ਤੇ ਧੋਖਾ ਵੀ ਉਹੀ ਖਾਂਦੀਆਂ। ਜਦ ਕਿ ਮੇਰੀ ਜਦੋਂ ਟਿਕਟ ਕੱਟੀ ਗਈ, ਮੈਂ ਆਜ਼ਾਦ ਤੇ ਨਹੀਂ ਖੜਾ ਹੋਇਆ। ਮੇਰੇ ਡਿਪੂ ਤੇ ਅਟੈਕ ਹੋਇਆ, ਮੇਰੇ ਕਾਰੋਬਾਰ ਤੇ ਅਟੈਕ ਹੋਏ, ਮੇਰੇ ਤੇ ਪਰਚੇ ਹੋਏ, ਮੈਂ ਉਦੋਂ ਨਹੀਂ ਪਾਰਟੀ ਛੱਡੀ।
ਅਜੇ 4 ਦਿਨ ਰਹਿ ਗਏ ਨੇ ਇਲੈਕਸ਼ਨ ਨੂੰ ਸਿਰਫ, ਅਜੇ ਤੱਕ ਕਿਸੇ ਨੇ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ।
ਹਾਂਜੀ।
ਪੰਕਜ ਮਹਾਜਨ।
ਕਿਹੜੀ ਵਾਰਡ ਤੋਂ ਜੀ?
25 ਤੋਂ।
ਕਾਫੀ ਚਿਰ ਤੁਸੀਂ ਬੀਜੇਪੀ ਨਾਲ ਰਹੇ ਜੀ।
ਨਹੀਂ, ਕਿਨਾਰਾ ਅਸੀਂ ਨਹੀਂ ਕੀਤਾ, ਪਾਰਟੀ ਨੇ ਸਾਡੇ ਤੋਂ ਕਿਨਾਰਾ ਕੀਤਾ ਵਾ। ਜਦੋਂ ਪਾਰਟੀ ਨੇ ਜਿਹੜਾ ਸੰਗਠਨ ਬਣਿਆ ਵਾ, ਸੰਗਠਨ ਨੂੰ ਪਤਾ ਹੀ ਨਹੀਂ ਹੈਗਾ ਵੀ ਸਾਡਾ ਜਿਹੜਾ ਕਾਰਜਕਰਤਾ ਵਾ, ਉਹ ਕਿੱਥੇ ਕਿੱਥੇ ਹੈਗਾ।
ਕਿਨਾਰਾ ਕਰਵਾਇਆ ਗਿਆ ਵਾ, ਕੀਤਾ ਨਹੀਂ।
ਕਿਨਾਰਾ ਕਰਨ ਚ ਕੌਣ ਜ਼ਿੰਮੇਵਾਰ ਹੈ?
ਪਾਰਟੀ ਦਾ ਸੰਗਠਨ ਜ਼ਿੰਮੇਵਾਰ। ਜਿਹੜੇ ਇਸ ਟਾਈਮ ਸ਼ਹਿਰ ਦੀ ਪਾਰਟੀ ਨੂੰ ਚਲਾ ਰਹੇ ਆ, ਉਹੀ ਸੰਗਠਨ ਜ਼ਿੰਮੇਦਾਰ ਆ, ਹੋਰ ਕੋਈ ਜ਼ਿੰਮੇਦਾਰ ਹੀ ਨਹੀਂ। ਜਿਹੜਾ ਕੈਂਡੀਡੇਟ ਹੈ, ਕੈਂਡੀਡੇਟ ਨੂੰ ਤਾਂ ਪਤਾ ਹੀ ਕੋਈ ਨਹੀਂ। ਮੈਂ ਕੌਂਸਲਰ ਦਾ ਇਲੈਕਸ਼ਨ ਲੜਿਆ ਹੋਇਆ ਵਾ, 2700 ਵੋਟ ਲਈ ਹੋਈ ਹੈ, ਸੰਘਰਸ਼ ਕੀਤਾ। ਜਿਸ ਬੰਦੇ ਨਾਲ ਮੈਂ ਇਲੈਕਸ਼ਨ ਲੜੀ ਹੈ, ਉਸੇ ਨੂੰ ਸਿੱਧੂ ਨੇ ਬੀਜੇਪੀ 'ਚ ਲਿਆ ਕੇ ਮੇਰੀ ਟਿਕਟ ਕੱਟੀ ਤੇ ਮੈਂ ਉਦੋਂ ਆਜ਼ਾਦ ਨਹੀਂ ਲੜਿਆ, ਪਾਰਟੀ ਦੇ ਖਿਲਾਫ ਨਹੀਂ ਹੋਇਆ। ਜਦੋਂ ਸਿੱਧੂ ਸਾਹਿਬ ਨੇ ਬੀਜੇਪੀ ਛੱਡੀ, ਕਾਂਗਰਸ 'ਚ ਗਏ, ਉਦੋਂ ਮੇਰੇ ਨਾਲ ਧੱਕਾ ਕੀਤਾ, ਮੈਨੂੰ ਬੀਜੇਪੀ ਛੱਡਣ ਤੇ ਮਜਬੂਰ ਕੀਤਾ, ਮੈਂ ਨਹੀਂ ਛੱਡੀ ਤੇ ਮੇਰਾ ਡਿਪੂ ਸਸਪੈਂਡ ਕੀਤਾ ਗਿਆ। ਮੈਂ ਤਦ ਵੀ ਪਾਰਟੀ ਨਹੀਂ ਛੱਡੀ। ਅਸੀਂ ਤੇ ਚਾਹੁੰਦੇ ਸੀ ਵੀ ਐਂਡ ਪਾਰਟੀ ਦਾ ਝੰਡਾ ਹੀ ਸਾਡੇ ਤੇ ਪਵੇ। ਅਸੀਂ ਉਹਨਾਂ ਚੋਂ ਨਹੀਂ ਸੀਗੇ, ਦਲ ਬਦਲੂ ਨਹੀਂ ਹੈਗੇ, ਪਰ ਸਾਨੂੰ ਮਜਬੂਰ ਕੀਤਾ ਗਿਆ।
ਪਰ ਇੰਨੀ ਕਾਹਦੀ ਨਾਰਾਜ਼ਗੀ? ਐਡੀ ਵੱਡੀ ਇਲੈਕਸ਼ਨ, ਦੇਸ਼ ਦਾ ਚੁਣਾਵ ਹੈ ਤੇ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਉੱਤੇ ਅਬਜ਼ਰਵਰ ਆਏ ਨੇ, ਬੜੇ ਬੜੇ ਕਨਵੀਨਰ ਲਾਏ ਪਾਰਟੀ ਨੇ, ਉੱਥੋਂ ਤੱਕ ਗੱਲ ਨਹੀਂ ਪਹੁੰਚਾਈ ਤੁਸੀਂ?
ਅਸੀਂ ਕੀ ਪਹੁੰਚਾਣੀ, ਉਹਨਾਂ ਨੂੰ ਆਪ ਨਹੀਂ ਪਤਾ ਲੱਗਦਾ ਵੀ ਇਲਾਕੇ ਦੇ ਵਿੱਚ ਦੱਸੋ ਨਾ, ਮੈਂ ਨਹੀਂ ਚੱਲਿਆ ਤੇ ਕੋਈ ਹੋਰ ਚੱਲਿਆ? ਦੱਸੋ ਤੁਸੀਂ ਸਾਰੇ ਇਲਾਕੇ 'ਚ ਦੇਖ ਲਓ ਕਿ ਜਿਹੜੇ ਬੰਦਿਆਂ ਨੂੰ ਇਹਨਾਂ ਨੇ ਇੱਥੇ ਲਾਇਆ ਹੈ, ਇਲਾਕੇ ਨੂੰ ਵਾਰਡ ਤੇ ਕਿਸੇ ਨਾ ਕਿਸੇ ਨੂੰ ਦਿੱਤੀ ਹੋਏਗੀ ਨਾ, ਕਿਸੇ ਨੇ ਵਾਰਡ ਦੇ ਵਿੱਚ ਵਾਰਡ ਦੀ ਪੁੱਛ ਕੀਤੀ ਹੈ? ਤੁਸੀਂ ਪੂਰੇ ਇਲਾਕੇ 'ਚੋਂ ਪਤਾ ਕਰੋ।
ਤੁਸੀਂ ਸੁਰੇਸ਼ ਮਹਾਜਨ ਦੇ ਵੀ ਜਿਹੜੇ ਐਕਸ ਚੇਅਰਮੈਨ ਰਹੇ, ਉਹਨਾਂ ਦੇ ਵੀ ਨਜ਼ਦੀਕੀ ਰਹੇ ਜੇ, ਉਹਨਾਂ ਦੇ ਬ੍ਰਦਰ ਮੰਡਲ ਪ੍ਰਧਾਨ, ਉਹ ਵੀ ਨਹੀਂ ਆਏ?
ਨਾ, ਕੋਈ ਨਹੀਂ ਆਇਆ ਜੀ।
ਜ਼ਿਲ੍ਹਾ ਪ੍ਰਧਾਨ ਨੇ ਕੋਈ ਤੁਹਾਡੇ ਨਾਲ ਰਾਬਤਾ ਕਾਇਮ
ਕਿਸੇ ਨੇ ਨਹੀਂ ਕੀਤਾ।
ਸ਼ਵੇਤ ਮਲਕ ਤੱਕ ਵੀ ਤੁਹਾਡਾ ਨਾਂ ਨੇ, ਕਿਸੇ ਨੇ?
ਕਿਸੇ ਨੇ ਨਹੀਂ। ਪੂਰੀ ਪਾਰਟੀ 'ਚੋਂ ਕੋਈ ਐਸਾ ਬੰਦਾ ਨਹੀਂ ਕਿ ਜਿਹੜਾ ਸਾਡੇ ਇਲਾਕੇ ਦੇ ਨੁਮਾਇੰਦਿਆਂ ਨੂੰ ਜਾਣਦਾ ਨਾ ਹੋਵੇ।
ਹੁਣ ਕਿਹੜੀ ਪਾਰਟੀ ਨਾਲ ਇਸ ਟਾਈਮ ਕੰਮ ਕਰ ਰਹੇ ਹੋ?
ਅਸੀਂ ਆਮ ਆਦਮੀ ਪਾਰਟੀ ਦੇ।
ਆਮ ਆਦਮੀ
ਆਮ ਬੰਦੇ ਆ ਤੇ ਫਿਰ ਆਮ ਆਦਮੀ ਪਾਰਟੀ ਚਲੇ ਗਏ।
ਪਰ ਤੁਹਾਡੀ ਪਾਰਟੀ ਦੇ ਕਹਿ ਰਹੀ ਉਹ ਖਾਸ ਨੇ।
ਨਹੀਂ, ਮੈਨੂੰ ਤਾਂ ਨਹੀਂ ਲੱਗਦਾ।
ਲੱਗਦਾ ਤੁਹਾਡੀਆਂ ਜਿਹੜੀਆਂ ਖੁਆਇਸ਼ਾਂ ਨੇ ਇਲਾਕੇ ਦੀਆਂ, ਆਮ ਆਦਮੀ ਪਾਰਟੀ ਪੂਰੀ ਕਰੇਗੀ ਲੋਕਾਂ ਦੀ?
ਕਰ ਹੀ ਰਹੀ ਹੈ।
ਭਾਵਨਾ।
ਜੇ ਆਪਣਾ ਸਾਰਾ ਕੁਝ ਗਵਾ ਕੇ ਅਸੀਂ ਪਾਰਟੀ ਨਹੀਂ ਛੱਡੀ, ਤੇ ਹੁਣ ਜਿਸ ਪਾਰਟੀ 'ਚ ਹੈਗੇ ਆਂ, ਇਸੇ ਪਾਰਟੀ 'ਚ ਹੈਗੇ ਆਂ। ਹੁਣ ਦਾ ਕੰਮ ਕਰਨਾ, ਲੋਕਾਂ ਦੇ ਕੰਮ ਵਾਸਤੇ ਜੁੜੇ ਆਂ ਪਾਰਟੀ ਨਾਲ, ਆਪਣੇ ਵਾਸਤੇ ਨਹੀਂ। ਆਪਣੇ ਤੇ ਨੁਕਸਾਨ ਹੀ ਕਰਾਏ ਨੇ। ਅੱਜ ਵੀ ਜੇ ਅਸੀਂ ਹੈਗੇ ਆਂ ਤੇ ਅਸੀਂ ਲੋਕਾਂ ਦੇ ਕੰਮਾਂ ਵਾਸਤੇ ਆਂ, ਆਪਣੇ ਵਾਸਤੇ ਨਹੀਂ ਆਂ।
ਪਰ ਲੋਕ ਕਹਿੰਦੇ ਕਿ ਜਿਹੜਾ ਡਿਪੂ ਆ ਤੁਹਾਨੂੰ, ਉਹ ਭਾਜਪਾ ਦੀ ਦੇਣ ਹੈ।
ਬਿਲਕੁਲ ਦੇਣ ਸੀ, ਪਰ ਉਹਦਾ ਉਹ ਖੋਹਿਆ ਵੀ ਭਾਜਪਾ ਦੇ ਬੰਦੇ ਨੇ। ਉਹ ਭਾਜਪਾ 'ਚੋਂ ਜੋ ਕਾਂਗਰਸ 'ਚ ਗਿਆ, ਉਹਨੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਨੂੰ ਕਿਹਾ ਕਿ ਤੂੰ ਵੀ ਕਾਂਗਰਸ 'ਚ ਆ ਜਾ, ਮੈਂ ਨਹੀਂ ਗਿਆ। ਤੇ ਅਗਲੇ ਨੇ ਡਿਪੂ ਕੈਂਸਲ ਕਰਾ ਤਾ, ਕਰਾ ਤਾ, ਕੋਈ ਗੱਲ ਨਹੀਂ, ਮੈਂ ਬਹਾਲ ਵੀ ਨਹੀਂ ਕਰਾਇਆ। ਤੇ ਮੈਂ ਤਲ ਗਿਆ। ਖੜੇ ਆ, ਉਹ ਕਿੱਥੇ ਹੈ?
ਤੁਹਾਡਾ ਨਿਸ਼ਾਨਾ ਕਿਹਦੇ ਤੇ?
ਮੇਰਾ ਨਿਸ਼ਾਨਾ ਕਿਸੇ ਤੇ ਵੀ ਨਹੀਂ ਹੈ। ਮੈਂ ਆਪਣੇ ਆਪ ਦਾ, ਮੈਂ ਇੱਕ ਵਰਕਰ ਸਮਝ ਕੇ ਆਪਣੇ ਆਪ ਨੂੰ ਕੰਮ ਕਰਦਾ ਪਿਆ, ਲੋਕਾਂ ਦੀ ਸੇਵਾ ਕਰਨੀ ਹੈ, ਉੱਧਰ ਨਹੀਂ ਤੇ ਇੱਧਰ ਸਹੀ।
ਤੁਸੀਂ ਕਹਿ ਰਹੇ ਨਾ ਕਿ ਅੱਜ ਅਸੀਂ ਖੜੇ ਹਾਂ, ਉਹ ਅੱਜ ਉਹਦਾ ਰਾਜਨੀਤਿਕ ਕੈਰੀਅਰ ਕਿੱਥੇ ਹੈ? ਕਿਹਦੇ ਵੱਲ ਇਸ਼ਾਰਾ ਤੁਹਾਡਾ?
ਮਤਲਬ ਇਸ਼ਾਰਾ ਤੇ ਸਿੱਧੀ ਗੱਲ ਹੈ ਨਾ ਕਿ ਪਾਰਟੀਆਂ ਜਦੋਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਜ਼ਿਆਦਾ ਤਵੱਜੋ ਦਿੰਦੀਆਂ ਨਾ, ਤੇ ਧੋਖਾ ਵੀ ਉਹੀ ਖਾਂਦੀਆਂ। ਬੀਜੇਪੀ ਨੇ ਵਿਅਕਤੀ ਵਿਸ਼ੇਸ਼ ਨੂੰ ਤਵੱਜੋ ਦਿੱਤੀ ਕਿ ਵਰਕਰ ਨੂੰ ਨਹੀਂ ਦਿੱਤੀ। ਜਦ ਕਿ ਮੇਰੀ ਜਦੋਂ ਟਿਕਟ ਕੱਟੀ ਗਈ, ਮੈਂ ਆਜ਼ਾਦ ਤੇ ਨਹੀਂ ਖੜਾ ਹੋਇਆ, ਮੈਂ ਉਦੋਂ ਨਹੀਂ ਪਾਰਟੀ ਛੱਡੀ। ਮੇਰੇ ਡਿਪੂ ਤੇ ਅਟੈਕ ਹੋਇਆ, ਮੇਰੇ ਕਾਰੋਬਾਰ ਤੇ ਅਟੈਕ ਹੋਏ, ਮੇਰੇ ਤੇ ਪਰਚੇ ਹੋਏ, ਮੈਂ ਉਦੋਂ ਨਹੀਂ ਪਾਰਟੀ ਛੱਡੀ। ਹੁਣ ਛੱਡੀ ਹੈ ਕਿ ਪਾਰਟੀ ਨੇ ਇਗਨੋਰ ਕੀਤਾ ਸਾਰੇ, ਮੈਨੂੰ ਇਕੱਲੇ ਨੂੰ ਨਹੀਂ, ਕਈ ਇਲਾਕੇ, ਕਈ ਮੰਡਲ ਪ੍ਰਧਾਨ ਘਰ ਬੈਠੇ ਨੇ, ਕੋਈ ਮੰਡਲ ਪ੍ਰਧਾਨ ਕੋਈ ਕਿਸੇ ਵੱਲ ਚੱਲ ਰਿਹਾ, ਕੋਈ ਕਿਸੇ ਵੱਲ ਚੱਲ ਰਿਹਾ। ਕਿਉਂ ਇਸ ਤਰ੍ਹਾਂ ਹੋਇਆ ਕਿਉਂ? ਇਹਦਾ ਕਾਰਨ ਤੇ ਇਹ ਹੈ ਕਿ ਉਹ ਲੋਕ ਚਾਹੁੰਦੇ ਹੀ ਨਹੀਂ ਹੈ ਕਿ ਕੋਈ ਅੱਗੇ ਆਵੇ।
ਹੁਣ ਪਵਨ ਨਗਰ ਦੀ ਵਾਗਡੋਰ ਕੌਣ ਸਾਂਭ ਰਿਹਾ ਬੀਜੇਪੀ?
ਕੋਈ ਵੀ ਨਹੀਂ।
ਕੋਈ ਵੀ ਨਹੀਂ।
ਇਸ ਟਾਈਮ ਲਾਵਾਰਸ ਹੈ ਇਲਾਕਾ?
ਬਿਲਕੁਲ।
ਬਿਲਕੁਲ। ਪ੍ਰੇਮ ਕੁਮਾਰ ਜੀ।
ਕਦੋਂ ਦੇ ਪਾਰਟੀ ਨਾਲ, ਬੀਜੇਪੀ ਨਾਲ ਜੁੜੇ ਜੀ?
40-45 ਸਾਲ ਤੋਂ।
ਤੁਸੀਂ ਵੀ ਆਮ ਆਦਮੀ ਪਾਰਟੀ ਦਾ ਦਾਮਨ ਥਾਮਿਆ, ਕੀ ਵਜ੍ਹਾ ਬਣੀ ਹੈ? ਇੱਕ ਦੁਕਾਨਦਾਰ ਜੇ, ਹਰ ਤੁਹਾਡਾ ਛੋਟੇ ਵੱਡੇ ਇਨਸਾਨ ਨਾਲ ਰਾਬਤਾ ਰਹਿੰਦਾ।
ਅੱਜ 4 ਦਿਨ ਰਹਿ ਗਏ ਨੇ ਇਲੈਕਸ਼ਨ ਨੂੰ ਸਿਰਫ, ਅਜੇ ਤੱਕ ਕਿਸੇ ਨੇ ਸਾਡੇ ਨਾਲ ਰਾਬਤਾ ਕਾਇਮ ਨਹੀਂ ਕੀਤਾ। ਹਾਰ ਕੇ ਅਸੀਂ ਮਜਬੂਰ ਹੋ ਕੇ ਆਮ ਆਦਮੀ ਪਾਰਟੀ ਦਾ ਦਾਮਨ ਫੜਿਆ।
ਪਰ ਤੁਹਾਡੀ ਜ਼ਮੀਰ ਆਵਾਜ਼ ਦੇਗੀ ਕਿ ਅੱਜ ਆਮ ਆਦਮੀ ਪਾਰਟੀ
ਜ਼ਮੀਰ ਸਾਡੀ ਆਵਾਜ਼ ਨਹੀਂ ਸੀ ਦਿੰਦੀ, ਲੇਕਿਨ ਇਹਨਾਂ ਨੇ ਸਾਨੂੰ ਮਜਬੂਰ ਕੀਤਾ।
ਹੁਣ ਆਪਣਾ
ਹਾਂ, ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਹਾਂ।
ਤੇ ਪੁਰਾਣੇ ਜਿਹੜੇ ਤੁਹਾਡੇ ਪਰਿਵਾਰ ਜਿਨ੍ਹਾਂ ਨਾਲ ਤੁਹਾਡੇ ਤਾਲੁਕਾਤ ਨੇ, ਉਹਨਾਂ ਨੂੰ ਕੀ ਕਹਿ ਰਹੇ ਜੀ?
ਉਹਨਾਂ ਨੂੰ ਕਹਾਂਗੇ ਵੀ ਇਹਨਾਂ ਹੁਣ ਆਮ ਆਦਮੀ ਪਾਰਟੀ ਸਪੋਰਟ ਕਰੋ।